ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਦਇਆ ਰਾਣੀ।
ਵਾਰਡ ਨੰਬਰ ਕਿਹੜਾ ਤੁਹਾਡਾ ਜੀ?
13 ਵਾਰਡ ਹੈ।
ਕੀ ਗੱਲਬਾਤ ਹੋਈ ਹੈ?
ਆਹ ਛੱਤ ਰਾਤ ਨੂੰ ਡਿੱਗੀ, ਕੱਚੀ ਸੀਗੀ ਛੱਤ, ਉੱਤੇ ਹੀ ਆ ਕੇ ਡਿੱਗੀ, ਬਚ ਗਈ।
ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਹੋ ਗਿਆ?
ਹਾਂਜੀ, ਨੁਕਸਾਨ ਆ ਥੋੜਾ ਜਿਹਾ ਸਿਲੰਡਰ ਸਲੁੰਡਰ ਟੁੱਟ ਗਿਆ, ਚੁੱਲ੍ਹਾ, ਬਾਲਟੀਆਂ ਬੱਠਲ ਵੈਸੇ ਹੀ ਟੁੱਟ ਗਿਆ, ਬਸ ਟੈਂਕੀ ਪਾਣੀ ਵਾਲੀ ਟੁੱਟ ਗਈ।
ਕੋਈ ਪਰਿਵਾਰਕ ਮੈਂਬਰ ਹੈਗਾ ਤੁਹਾਡੇ?
ਨਹੀਂ ਹੈਗਾ। ਨਹੀਂ ਹੈ, ਹਾਂਜੀ।
ਇਕੱਲੇ ਹੀ ਰਹਿੰਦੇ ਹੋ? ਕੀ ਅਪੀਲ ਕੀ ਕਰਦੇ ਹੋ ਸਰਕਾਰ ਨੂੰ?
ਅਪੀਲ ਕਰਨੇ ਵੀ ਛੱਤ ਪਾ ਕੇ ਦਿੱਤੀ ਜਾਵੇ।
ਹੋਰ ਸਮਾਜ ਸੇਵੀਆਂ ਨੂੰ ਵੀ ਕਹਿਣਾ ਚਾਹੋਗੇ? ਉਹਨਾਂ ਨੂੰ ਵੀ ਅਪੀਲ ਕਰਨੀ ਚਾਹੋਗੇ ਸਮਾਜ ਸੇਵੀਆਂ ਨੂੰ?
ਕਰ ਦੋ, ਉਹਨਾਂ ਨੂੰ ਵੀ ਕਰ ਦੋ।
ਠੀਕ। ਕੀ ਨਾਮ ਹੈ ਤੇ ਕੀ ਮਾਮਲਾ ਹੈ?
ਮੈਂ ਧਰਮਪਾਲ ਧੰਮੀ, ਸਮਾਜ ਸੇਵੀ ਗਿੱਦੜਬਾਹਾ। ਇਹ ਬੈਂਟਾਬਾਦ ਵਾਲੇ ਪਾਸੇ ਹੀ ਵਾਰਡ ਨੰਬਰ 13 ਦੇ ਵਿੱਚ ਮਾਤਾ ਰਹਿੰਦੀ ਸਾਡੇ ਕੋਲੇ, ਦਇਆ ਰਾਣੀ। ਦਇਆ ਰਾਣੀ ਮਾਤਾ ਤੁਹਾਡਾ ਨਾਂ?
ਹਾਂਜੀ, ਹਾਂਜੀ।
ਰਾਤ ਜਿਹੜਾ ਕੱਲ 3 ਜੂਨ ਨੂੰ ਬਹੁਤ ਵੱਡਾ ਤੂਫਾਨ ਆਇਆ ਸੀ, ਹਨੇਰੀ ਆਈ ਸੀ, ਉਹਦੇ ਵਿੱਚ ਇਸ ਮਾਤਾ ਦੀ ਛੱਤ ਡਿੱਗੀ, ਬਹੁਤ ਬਾਲ-ਬਾਲ ਬਚੀ ਆ, ਬਿਜਲੀ ਤਾਰਾਂ ਤੂਰਾਂ ਸਾਰਾ ਕੁਝ ਪੱਟਿਆ ਗਿਆ। ਤਾਂ ਮੈਂ ਤਾਂ ਸਰਕਾਰਾਂ ਨੂੰ ਇੱਕ ਬੇਨਤੀ ਕਰਦਾ, ਸਾਡੇ ਮਾਣਯੋਗ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ, ਸਾਡੇ ਐਮਐਲਏ ਸਾਹਿਬਾਨ ਨੂੰ ਕਿ ਮਾਤਾ ਰੋ ਰਹੀ ਆ ਸਾਡੇ ਕੋਲੇ, ਇਹਨਾਂ ਦੀ ਸਪੋਰਟ ਕੀਤੀ ਜਾਵੇ ਸਰਕਾਰ ਵੱਲੋਂ, ਇਹਨਾਂ ਦੀ ਛੱਤ ਪਵਾਈ ਜਾਵੇ ਤੇ ਮਾਤਾ ਦਾ ਕੋਈ ਕਮਾਉਣ ਵਾਲਾ ਵੀ ਹੈ ਨਹੀਂਗਾ, ਤਾਂ ਇਹਦੀ ਪੂਰੀ ਸਹਾਇਤਾ ਕੀਤੀ ਜਾਵੇ। ਗਿੱਦੜਬਾਹਾ ਦੇ ਜੋ ਵੀ ਸਮਾਜ ਸੇਵੀ ਆ, ਸਾਡੀ ਇੱਕ ਧਾਰਮਿਕ ਮੰਡੀ ਆ, ਬਹੁਤ ਸਾਡੇ ਵੱਡੇ ਵੱਡੇ ਇੱਥੇ ਸਾਡੇ ਸੇਠ ਆ। ਬੇਨਤੀ ਹੈ ਇਸ ਮਾਤਾ ਦੀ ਵੱਧ ਤੋਂ ਵੱਧ ਮਦਦ ਕਰੋ ਜੀ, ਅੱਗੇ ਆ ਕੇ ਮਾਤਾ ਦੀ ਛੱਤ ਪਵਾਈਏ ਤੇ ਆਪਾਂ ਮਾਤਾ ਦਾ ਸਹਾਰਾ ਬਣੀਏ ਜੀ।
ਮਾਤਾ ਦਾ ਕੋਈ ਘਰੇਲੂ ਮੈਂਬਰ ਨਾਲ ਹੈ ਕਿ ਇਕੱਲੇ ਰਹਿੰਦੇ ਹੈਗੇ?
ਨਹੀਂ, ਇਹ ਮਾਤਾ ਇਕੱਲੀ ਰਹਿੰਦੀ ਹੈ, ਇਕੱਲੀ ਆ ਵਿਚਾਰੀ।
ਕੱਲੇ ਦੇ
ਇਹ ਰਾਤ ਵਿਚਾਰੀ ਦੱਸਦੀ ਹੈ ਬਹੁਤ, ਜਦੋਂ ਮੀਂਹ ਹਨੇਰੀ ਆਇਆ ਤਾਂ ਇਹ ਇੱਥੇ ਖਾਣਾ ਬਣਾ ਰਹੀ ਆ, ਰਸੋਈ ਆ, ਦੇਖੋ ਥੋੜਾ ਜਿਹਾ,
ਗੁਆਂਢੀਆਂ ਘਰ ਜਾ ਕੇ ਸੁੱਤੇ।
ਹੂੰ।
ਤੇ ਇਹ ਮਾਤਾ ਬਚੀ ਆ, ਬਾਲ ਬਾਲ ਬਚੀ ਆ। ਮੈਂ ਸਰਕਾਰਾਂ ਨੂੰ ਅਪੀਲ ਕਰਦਾ, ਪੰਜਾਬ ਸਰਕਾਰ ਨੂੰ, ਕਿ ਮਾਤਾ ਦੀ ਮਦਦ ਕਰਨ ਲਈ ਅੱਗੇ ਆਵੇ।